ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਤੁਹਾਡਾ ਵੈਦ ਮਲਕੀਤ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Jawandha ayurved ਤੇ। ਅੱਜ ਤੁਹਾਡੇ ਲਈ ਇੱਕ ਆਪਾਂ ਬਹੁਤ ਹੀ ਸਸਤਾ ਤੇ ਅਸਰਦਾਰ ਨੁਸਖਾ ਪੇਸ਼ ਕਰਨ ਜਾ ਰਿਹਾ ਤੁਹਾਡੀ ਖਿਦਮਤ 'ਚ। ਕਾਫੀ ਵੀਰ ਕਹਿੰਦੇ ਆ ਜੀ ਨੁਸਖਾ ਵਧੀਆ ਹੋਵੇ, ਰਿਜ਼ਲਟ ਵਧੀਆ ਹੋਵੇ, ਪਰ ਸਸਤਾ ਹੋਵੇ। ਤੇ ਇਸ ਨੁਸਖੇ ਨੂੰ ਅਜ਼ਮਾਇਆ, ਬਹੁਤ ਵਾਰ ਅਜ਼ਮਾਇਆ ਹੋਇਆ, ਰਿਜ਼ਲਟ ਬਹੁਤ ਅੱਛਾ ਇਹਦਾ ਰਿਜ਼ਲਟ ਮਿਲੂਗਾ। ਕੋਈ ਜ਼ਿਆਦਾ ਮਹਿੰਗਾ ਨਹੀਂ, ਬਹੁਤ ਸਸਤਾ ਤੁਹਾਨੂੰ ਇਹ ਨੁਸਖਾ ਪੈਣ ਵਾਲਾ ਹੈ। ਇਹਦੇ ਵਿੱਚ ਕੀ ਕੀ ਜੜੀਆਂ ਬੂਟੀਆਂ ਪਈਆਂ ਹੋਈਆਂ ਨੇ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਇਹਦੇ ਰਿਜ਼ਲਟ ਇੰਨੇ ਕੁ ਵਧੀਆ ਨੇ। ਸ਼ੀਘਰ ਪਤਨ ਹੋਵੇ, ਬੀਰਜ ਦਾ ਪਤਲਾਪਣ ਹੋਵੇ, ਸੈਕਸ ਨੂੰ ਦਿਲ ਨਾ ਕਰਦਾ ਹੋਵੇ, ਇੱਕ ਵਾਰ ਕਰਨ ਤੇ ਦੂਜੀ ਵਾਰ 'ਚ ਸਟੈਂਡ ਨਹੀਂ ਹੁੰਦਾ ਜਾਂ ਕਰਦੇ ਕਰਦੇ ਢਿੱਲਾ ਪੈ ਜਾਣਾ, ਇਹਨਾਂ ਸਾਰੀਆਂ ਬਿਮਾਰੀਆਂ ਤੇ ਇਹ ਪਾਊਡਰ ਨੇ ਕੰਮ ਕਰਨੇ ਜੀ। ਪਾਊਡਰ ਦੇ ਵਿੱਚ ਬੇਸ਼ਕੀਮਤੀ ਜੜੀਆਂ ਬੂਟੀਆਂ ਪਈਆਂ ਹੋਈਆਂ ਨੇ ਤੇ ਜਿਹਦੇ ਬਾਰੇ ਤੁਹਾਨੂੰ ਆਪਾਂ ਡਿਟੇਲ ਦੇ ਵਿੱਚ ਦੱਸਦੇ ਹਾਂ। ਬਹੁਤ ਹੀ ਅੱਛਾ ਇਹਦਾ ਰਿਜ਼ਲਟ ਮਿਲਣ ਵਾਲਾ ਹੈ। ਭਸਮਾਂ ਤੇ ਜੜੀਆਂ ਬੂਟੀਆਂ ਤੋਂ ਤਿਆਰ ਹੈ ਇਹ, ਜਿਹਦਾ ਰਿਜ਼ਲਟ ਸੌ ਪਰਸੈਂਟ ਮਿਲੇਗਾ ਹੀ ਮਿਲੇਗਾ। ਬਹੁਤ ਹੀ ਪੁਰਾਣੇ ਗ੍ਰੰਥ 'ਚੋਂ ਇਹ ਨੁਸਖਾ ਲਿਆ ਹੈਗਾ, ਸੰਤਾਂ ਤੋਂ ਲੈ ਕੇ ਆਂਦਾ ਸੀ ਨੁਸਖਾ, ਪੁਰਾਣੇ ਗ੍ਰੰਥ 'ਚੋਂ ਉਹਨਾਂ ਨੇ ਲਿਖਵਾਇਆ ਸੀ, ਹੱਥੀਂ ਲਿਖਤ ਗ੍ਰੰਥ 'ਚੋਂ। ਤੇ ਉਹ ਗ੍ਰੰਥ ਵੀ ਆਪਣੇ ਕੋਲ ਹਫ਼ਤੇ ਤੱਕ ਪਹੁੰਚ ਜਾਏਗਾ ਤੇ ਉਹਦੇ ਵਿੱਚੋਂ ਰੀਡ ਕਰਕੇ ਤੁਹਾਨੂੰ ਆਪਾਂ ਹੋਰ ਨੁਸਖੇ ਦੱਸਾਂਗੇ। ਰਿਜ਼ਲਟ ਇੰਨਾ ਕੁ ਵਧੀਆ ਹੈ, ਇਹ ਪਰਸਨਲੀ ਖੁਦ ਯਾਰਾਂ ਦੋਸਤਾਂ ਨੂੰ ਦਿੱਤਾ, ਆਪ ਵੀ ਵਰਤ ਕੇ ਦੇਖਿਆ, ਰਿਜ਼ਲਟ ਬਹੁਤ ਅੱਛਾ ਮਿਲੂ ਤੁਹਾਨੂੰ ਇਹਦਾ। ਇਹਦੇ ਵਿੱਚ ਕੀ ਕੀ ਪਿਆ ਹੋਇਆ? ਇਹਦੇ ਵਿੱਚ ਪਿਆ ਹੋਇਆ ਜੀ ਸੇਲ ਮੁਸਲੀ, ਕੌਂਚ ਬੀਜ, ਅਸ਼ਵਗੰਧਾ, ਸਫੇਦ ਮੁਸਲੀ, ਜਟਾਮਾਸੀ, ਸੌਂਠ, ਕਾਲੀ ਮਿਰਚ, ਪਿੱਪਲੀ, ਅਕਰਕਰਾ ਇਰਾਨੀ, ਜੀਰਾ, ਚਿੱਤਰਕਮੂਲ, ਵਿਦਾਰੀ ਕੰਦ, ਸਤਾਵਰ, ਗੋਕਸ਼ੁਰਾ, ਵਿਦਾਰਾ, ਖਸਖਸ, ਕਚੂਰ, ਲੌਂਗ, ਜੈਫਲ, ਜਵੱਤਰੀ, ਦਾਲਚੀਨੀ, ਤੇਜ ਪੱਤਰ, ਨਾਗਕੇਸਰ, ਛੋਟੀ ਇਲਾਇਚੀ, ਸਫੇਦ ਚੰਦਨ, ਲਾਲ ਚੰਦਨ, ਕਪੂਰ, ਸਿੱਧ ਮਕਰ ਧਵਜ, ਲੋਹ ਭਸਮ, ਅਬਰਕ ਭਸਮ, ਪ੍ਰਵਾਲ ਪਿਸ਼ਟੀ, ਬੰਗ ਭਸਮ ਤੇ ਸਿੰਗਰਫ ਭਸਮ ਤੇ ਚਾਂਦੀ ਭਸਮ ਇਹਦੇ ਵਿੱਚ ਇਹ ਪਈਆਂ ਹੋਈਆਂ ਨੇ।
ਰਿਜ਼ਲਟ ਇੰਨਾ ਕੁ ਵਧੀਆ, ਹੁਣ ਤੁਸੀਂ ਦੇਖ ਹੀ ਲਿਆ ਜਿਹੜੇ ਜਿਹੜੇ ਇਹਦੇ ਵਿੱਚ ਚੀਜ਼ਾਂ ਪਈਆਂ ਹੋਈਆਂ ਨੇ, ਇਹਦਾ ਰਿਜ਼ਲਟ ਕਿੰਨਾ ਕੁ ਵਧੀਆ ਹੋਣਾ। ਇਰੈਕਟਾਈਲ ਡਿਸਫੰਕਸ਼ਨ, ਅਰਲੀ ਡਿਸਚਾਰਜ ਹੋਣਾ ਹਨਾ, ਸੈਕਸ਼ੂਅਲੀ ਵੀਕਨੈਸ, ਫਿਜ਼ੀਕਲ ਵੀਕਨੈਸ ਹੋਣੀ, ਸਟੈਮਿਨਾ ਨਾ ਹੋਣਾ ਤੇ ਮਸਲ ਗੇਨ ਕਰੇਗਾ ਜੀ। ਵੈਰੀ ਯੂਜ਼ਫੁਲ ਤੇ ਪਾਵਰਫੁਲ ਨੁਸਖਾ ਹੈਗਾ ਜਿਹੜਾ ਇਹ ਆਪਾਂ ਅੱਜ ਤਿਆਰ ਕੀਤਾ। ਇਹਦੀ ਜਿਹੜੀ ਕੀਮਤ ਹੋਏਗੀ, ਪੰਜ ਸੌ ਗ੍ਰਾਮ ਦੀ ਇਹਦੀ ਪੈਕਿੰਗ ਹੋਏਗੀ, ਘੱਟ ਤੁਸੀਂ ਲੈ ਸਕਦੇ ਹੋ, ਕੋਈ ਇਸ਼ੂ ਨਹੀਂ ਹੈ। ਇਹਦੀ ਪੰਜ ਸੌ ਗ੍ਰਾਮ ਦੀ ਪੈਕਿੰਗ ਹੋਏਗੀ ਜੀ। ਪੰਜ ਸੌ ਗ੍ਰਾਮ ਤੁਹਾਨੂੰ ਦੋ ਹਜ਼ਾਰ ਰੁਪਏ ਦੇ ਵਿੱਚ ਮਿਲੇਗਾ ਇਹ ਤੁਹਾਨੂੰ ਨੁਸਖਾ। ਦੋ ਸਿਰਫ ਦੋ ਹਜ਼ਾਰ ਰੁਪਏ ਦੇ ਵਿੱਚ ਹੀ ਤੁਹਾਨੂੰ ਨੁਸਖਾ ਆਪਾਂ ਦੇ ਰਹੇ ਹਾਂ, ਸਿਰਫ ਲੱਗਦੇ ਰੇਟਾਂ ਤੇ। ਐ ਮੰਨ ਲਓ ਤੁਸੀਂ ਜਿਹੜੇ ਹਿਸਾਬ ਨਾਲ ਇਹ ਚੀਜ਼ਾਂ ਪਈਆਂ ਲੱਗਦੇ ਰੇਟਾਂ ਤੇ, ਜਿਹੜੀ ਚੀਜ਼ ਕਹੀ ਆ ਉਹ ਇਸ ਨੁਸਖੇ ਦੇ ਵਿੱਚ ਪਈ ਹੋਊਗੀ, ਗਰੰਟੀ ਦਾਅਵਾ ਲਿਖ ਕੇ ਦੇ ਦਾਂਗੇ। ਚੈੱਕ ਕਰਨਾ ਚੈੱਕ ਕਰਵਾ ਲਓ। ਕਈ ਵੀਰ ਕਹਿੰਦੇ ਜੀ ਕਹਿਣ ਦੀਆਂ ਗੱਲਾਂ ਹੋਰ ਹੁੰਦੀਆਂ ਨੇ, ਪਰ ਤੁਸੀਂ ਹਨਾ ਕਾਫੀ ਕਹਿੰਦੇ ਆ ਵੀ ਫਲਾਣੇ ਵੈਦ ਤੋਂ ਦਵਾਈ ਲਈ ਸੀ ਜੀ, ਉਹਨੇ ਇਹ ਚੀਜ਼ਾਂ ਕਹੀਆਂ ਸੀ, ਪਤਾ ਨਹੀਂ ਹੈ ਨੇ ਪਤਾ ਨਹੀਂ ਨਾ ਹੈ, ਕਿਉਂਕਿ ਕਹਿੰਦੇ ਅਸੀਂ ਇਹਦੇ ਅਸੀਂ ਕਿਹੜਾ ਇਹਦੇ ਵਿੱਚ ਵੜੇ ਹਾਂ, ਸਾਰੇ ਐਂ ਸੋਚਦੇ। ਪਰ ਆਪਾਂ ਇਹ ਗਰੰਟੀ ਨਾਲ ਦਾਅਵਾ ਕਰਦੇ ਹਾਂ, ਲਿਖ ਕੇ ਦੇਣ ਨੂੰ ਤਿਆਰ ਆ ਵੀ ਜਿਹੜੀਆਂ ਚੀਜ਼ਾਂ ਕਹੀਆਂ ਨੇ ਆਪਣੇ ਨੁਸਖੇ ਦੇ ਵਿੱਚ ਉਹ ਚੀਜ਼ਾਂ ਹੋਣਗੀਆਂ ਹੀ ਹੋਣਗੀਆਂ, ਤਾਂ ਹੀ ਆਪਾਂ ਆਪਣੇ ਨੁਸਖੇ ਦੀ ਜਿਹੜੀ ਗਰੰਟੀ ਲੈਂਦੇ ਹਾਂ। ਨੁਸਖਾ ਬਹੁਤ ਵਧੀਆ ਹੈ। ਤਕਰੀਬਨ ਤਕਰੀਬਨ ਤੁਹਾਡਾ ਇਹ ਪੰਤਾਲੀ ਦਿਨ ਤੁਹਾਡਾ ਨੁਸਖਾ ਚੱਲੂਗਾ ਜੀ ਦੋ ਹਜ਼ਾਰ ਰੁਪਏ ਦੇ ਵਿੱਚ, ਕਿਉਂਕਿ ਆਪਣੇ ਨੁਸਖੇ ਸਾਰੇ ਹੀ ਜਿੰਨੇ ਵੀ ਹੈਗੇ ਮਹਿੰਗੇ ਹੁੰਦੇ ਆ ਜਿਹੜੇ ਆਪਾਂ ਪਾਊਡਰ ਵਾਲੇ ਬਣਾਉਂਦੇ ਆ ਹਨਾ ਜੀ। ਸਿਰਫ ਇਹ ਨੁਸਖਾ ਤੇ ਇੱਕ ਦੂਜਾ ਜਿੰਮ ਵਾਲਾ ਨੁਸਖਾ ਆਪਾਂ ਦੋ ਸਸਤੇ ਬਣਾਏ ਸੀ। ਇਹ ਨੁਸਖਾ ਜਿੰਮ ਵਾਲੇ ਨਾਲੋਂ ਸੌ ਗੁਣਾ ਜ਼ਿਆਦਾ ਕੰਮ ਕਰੂਗਾ। ਇੰਨਾ ਕੁ ਤਕੜਾ ਰਿਜ਼ਲਟ ਹੈ, ਜਿਹੜੇ ਨੇ ਇੱਕ ਵਾਰ ਖਾ ਲਿਆ ਉਹ ਸੌ ਜਾਣੇ ਨੂੰ ਰਿਕਮੈਂਡ ਕਰੂਗਾ ਵੀ ਸਿਰਫ ਤੁਸੀਂ ਵੈਦ ਜੀ ਤੋਂ ਆਹਾ ਹੀ ਨੁਸਖਾ ਲੈਣਾ। ਰਾਜ ਕੋਸ਼ ਮਰਦਾਨਾ ਤਾਕਤ, ਇਹ ਨੁਸਖੇ ਦਾ ਇਹ ਨਾਮ ਸੀ, ਰਾਜ ਕੋਸ਼ ਮਰਦਾਨਾ ਤਾਕਤ ਸੰਤਾਂ ਨੇ ਇਹਦਾ ਨਾਮ ਰੱਖਿਆ ਹੋਇਆ। ਬਹੁਤ ਹੀ ਅਸਰਕਾਰ ਨੁਸਖਾ ਹੈ ਜਿਹਦਾ ਰਿਜ਼ਲਟ ਤੁਹਾਨੂੰ ਹੰਡਰਡ ਪਰਸੈਂਟ ਮਿਲੇਗਾ ਹੀ ਮਿਲੇਗਾ। ਜਿਹੜੇ ਵੀਰਾਂ ਨੇ ਆਰਡਰ ਕਰਨਾ ਜਾਂ ਕਈ ਵੀਰ ਕਹਿੰਦੇ ਅਸੀਂ ਘਰ ਵੀ ਤਿਆਰ ਕਰਨਾ, ਤਾਂ ਫੋਨ ਕਰਕੇ ਆਪਾਂ ਤੋਂ ਸਮੱਗਰੀ ਲਿਖਵਾ ਸਕਦੇ, ਕੋਈ ਇਸ਼ੂ ਨਹੀਂ ਹੈ, ਲਿਖ ਕੇ ਦੇ ਦਾਂਗੇ, ਕੋਈ ਚੱਕਰ ਨਹੀਂ। ਜਿਹੜੇ ਵੀਰਾਂ ਨੇ ਮੰਗਵਾਉਣਾ ਹੈ ਉਹ ਆਪਾਂ ਨੂੰ WhatsApp ਤੇ ਮੈਸੇਜ ਕਰਕੇ ਮੰਗਵਾ ਸਕਦੇ ਆ ਜੀ। ਇਹਦਾ ਖਾਣ ਦਾ ਢੰਗ ਕੀ ਹੈ?
ਇਹਦੀਆਂ ਨੱਬੇ ਡੋਜ਼ਾਂ ਵੰਡ ਲੈਣੀਆਂ ਨੇ। ਜਿੰਨਾ ਵੀਰਾਂ ਨੂੰ ਭੇਜਾਂਗੇ, ਉਹਨਾਂ ਨੂੰ ਨੱਬੇ ਡੋਜ਼ਾਂ ਵੰਡ ਕੇ ਹੀ ਭੇਜਾਂਗੇ, ਪੰਤਾਲੀ ਦਿਨ ਦੀ ਡੋਜ਼ ਬਣਾ ਕੇ। ਤੇ ਵੱਧ ਚਲਾਉਣਾ ਤੁਸੀਂ ਵੱਧ ਚਲਾ ਸਕਦੇ ਹੋ। ਇਹਨੂੰ ਪੰਤਾਲੀ ਦਿਨ ਦੇ ਡੋਜ਼ਾਂ ਬਣਾ ਕੇ ਭੇਜਾਂਗੇ, ਪੰਜ ਸੌ ਗ੍ਰਾਮ, ਪੰਜ ਸੌ ਗ੍ਰਾਮ ਦੀਆਂ ਜੀ, ਠੀਕ ਹੈ। ਪੰਜ ਸੌ ਗ੍ਰਾਮ ਟੋਟਲ ਨੁਸਖਾ ਹੋਏਗਾ ਤੇ ਨੱਬੇ ਡੋਜ਼ਾਂ ਬਣਾ ਕੇ ਦੇਵਾਂਗੇ, ਪੰਤਾਲੀ ਦਿਨ ਚੱਲੂਗਾ। ਸਵੇਰੇ ਸ਼ਾਮ ਦੁੱਧ ਦੇ ਨਾਲ ਲੈਣਾ ਜੀ, ਇੱਕ ਡੋਜ਼ ਸਵੇਰੇ, ਇੱਕ ਸ਼ਾਮ ਨੂੰ, ਦੁੱਧ ਉਬਾਲ ਕੇ ਮਿਸ਼ਰੀ ਪਾ ਕੇ ਠੰਡਾ ਕਰਕੇ ਉਹਦੇ ਨਾਲ ਲੈਣਾ। ਸਟੈਮਨਾ, ਬੀਰਜ ਦਾ ਪਤਲਾਪਣ, ਬੀਰਜ ਦੀ ਹਰ ਇੱਕ ਸਮੱਸਿਆ, ਸੈਕਸ ਦੀ ਹਰ ਇੱਕ ਸਮੱਸਿਆ, ਹਰ ਇੱਕ ਚੀਜ਼ ਨੂੰ ਠੀਕ ਕਰ ਦੂਗਾ। ਸਿਘਰਪਤਨ ਹੋਵੇ, ਦਿਲ ਨਾ ਕਰਦਾ ਹੋਵੇ, ਹਰ ਇੱਕ ਚੀਜ਼ ਨੂੰ ਇਹ ਠੀਕ ਕਰ ਦੂਗਾ। ਬਹੁਤ ਅੱਛਾ ਇਹਦਾ ਰਿਜ਼ਲਟ ਤੁਹਾਨੂੰ ਮਿਲੇਗਾ। ਬਹੁਤ ਹੀ ਪਾਵਰਫੁਲ ਨੁਸਖਾ ਹੈ, ਰਾਜਕੋਸ਼ ਸੈਕਸ ਪਾਵਰ ਨੁਸਖਾ ਹੈ ਜੀ। ਅਦਭੁਤ ਜੜੀਆਂ ਬੂਟੀਆਂ ਦਾ ਮੇਲ ਹੈ। ਵਰਤੋ ਤੇ ਲਾਭ ਉਠਾਓ। ਧੰਨਵਾਦ ਜੀ।